ਮੈਂ ਸਮੁੱਚੀ ਹਾਈ ਕਮਾਂਡ ਦਾ ਤਹਿ ਦਿਲੋਂ ਧੰਨਵਾਦ ਕਰੂੰਗੀ ਜਿਨ੍ਹਾਂ ਨੇ ਮੇਰੇ 'ਤੇ ਵਿਸ਼ਵਾਸ ਜਤਾਇਆ। 2013 'ਚ ਚੇਅਰਪਰਸਨ ਦਾ ਇਲੈਕਸ਼ਨ ਲੜਿਆ ਸੀਗਾ ਔਰ ਮੈਂ 5 ਸਾਲ ਚੇਅਰਪਰਸਨ ਰਹੀ ਹਾਂ, ਡਿਸਟ੍ਰਿਕਟ ਪ੍ਰੈਜ਼ੀਡੈਂਟ ਰਹੀ ਹਾਂ। 2017 'ਚ ਮੈਂ ਜਗਰਾਉਂ ਤੋਂ ਇਲੈਕਸ਼ਨ ਲੜਿਆ। ਇਹ ਇਕੱਲਾ ਲੋਕ ਸਭਾ ਹਲਕਾ ਫਰੀਦਕੋਟ ਨਹੀਂ ਮੈਨੂੰ ਜਾਣਦਾ, ਮੈਨੂੰ ਲੁਧਿਆਣਾ ਡਿਸਟ੍ਰਿਕਟ ਦੇ ਵੀ ਸਾਰੇ ਜਾਣਦੇ ਆ।
ਇਹ ਨੇ ਅਮਰਜੀਤ ਕੌਰ ਸਾਹੋਕੇ, ਜੋ ਫਰੀਦਕੋਟ ਤੋਂ ਕਾਂਗਰਸ ਦੇ ਉਮੀਦਵਾਰ ਨੇ। ਫਰੀਦਕੋਟ ਹਲਕਾ ਰਾਖਵਾਂ ਹੈ। ਲੰਘੀ ਰਾਤ ਕਾਂਗਰਸ ਨੇ ਦੂਜੀ ਲਿਸਟ ਜਾਰੀ ਕੀਤੀ, ਜਿਸ ਦੇ ਵਿੱਚ ਹੁਸ਼ਿਆਰਪੁਰ ਅਤੇ ਫਰੀਦਕੋਟ ਤੋਂ ਉਮੀਦਵਾਰ ਐਲਾਨੇ ਗਏ। ਅਮਰਜੀਤ ਕੌਰ ਕਹਿੰਦੇ ਨੇ ਫਰੀਦਕੋਟ ਹਲਕੇ 'ਚ ਉਹਨਾਂ ਦੇ ਪੇਕੇ ਨੇ ਤੇ ਮੋਗਾ ਦੇ ਵਿੱਚ ਸਹੁਰੇ, ਇਸ ਲਈ ਹਲਕੇ ਦੇ ਵਿੱਚ ਉਹ ਚੰਗੀ ਪਛਾਣ ਰੱਖਦੇ ਨੇ। ਨਾਲ ਹੀ ਕਲਾਕਾਰ ਤੋਂ ਸਿਆਸਤਦਾਨ ਬਣੇ ਸਿਆਸੀ ਵਿਰੋਧੀਆਂ ਤੇ ਵੀ ਅਮਰਜੀਤ ਕੌਰ ਨੇ ਤੰਜ ਕੱਸਿਆ।
I am so happy ਔਰ ਮੈਂ ਸਮੁੱਚੀ ਹਾਈ ਕਮਾਂਡ ਦਾ ਤਹਿ ਦਿਲੋਂ ਧੰਨਵਾਦ ਕਰੂੰਗੀ ਜਿਨ੍ਹਾਂ ਨੇ ਮੇਰੇ 'ਤੇ ਵਿਸ਼ਵਾਸ ਜਤਾਇਆ।
ਮੈਮ, ਅੱਜ ਤੁਹਾਡਾ ਬਰਥਡੇ ਵੀ ਹੈ ਤੇ ਟਿਕਟ ਵੀ ਮਿਲੀ ਹੈ ਮੈਮ।
ਮੈਨੂੰ ਸਰਪ੍ਰਾਈਜ਼ ਮਿਲਿਆ। ਆਮ ਲੋਕੀ ਤਾਂ ਸਾਰੇ ਜਾਣਦੇ ਆ ਮੈਨੂੰ, ਕਿਉਂਕਿ ਮੈਂ ਪਹਿਲਾਂ ਇੱਥੇ 2013 'ਚ ਚੇਅਰਪਰਸਨ ਦਾ ਇਲੈਕਸ਼ਨ ਲੜਿਆ ਸੀਗਾ ਔਰ ਮੈਂ 5 ਸਾਲ ਚੇਅਰਪਰਸਨ ਰਹੀ ਹਾਂ, ਡਿਸਟ੍ਰਿਕਟ ਪ੍ਰੈਜ਼ੀਡੈਂਟ ਰਹੀ ਹਾਂ। ਫਿਰ 2017 'ਚ ਮੈਂ ਜਗਰਾਉਂ ਤੋਂ ਇਲੈਕਸ਼ਨ ਲੜਿਆ। ਇਹ ਇਕੱਲਾ ਲੋਕ ਸਭਾ ਹਲਕਾ ਫਰੀਦਕੋਟ ਨਹੀਂ ਮੈਨੂੰ ਜਾਣਦਾ, ਮੈਨੂੰ ਲੁਧਿਆਣਾ ਡਿਸਟ੍ਰਿਕਟ ਦੇ ਵੀ ਸਾਰੇ ਜਾਣਦੇ ਆ। ਮੇਰਾ ਆਲਰੇਡੀ ਸਾਰਾ ਹਲਕਾ ਕਵਰ ਕੀਤਾ ਹੋਇਆ, ਕਿਉਂਕਿ ਮੇਰਾ ਪੇਕਾ ਪਰਿਵਾਰ ਹੈ ਫਰੀਦਕੋਟ ਔਰ ਸਹੁਰਾ ਪਰਿਵਾਰ ਇੱਥੇ ਆ। ਮੈਂ ਰੂਟੀਨ 'ਚ ਹੀ ਆਈ ਜਾਈਦਾ ਵਾ। ਸਾਰੇ ਜਿਹੜੇ ਰਿਲੇਟਿਵ ਹੈ ਉਹ ਹੁਣ ਸਾਡੇ ਘਰ ਮੈਰਿਜ ਹੋ ਕੇ ਹਟੀ, ਸਾਰੇ ਆਏ ਸੀ। ਅਸੀਂ ਉਹਨਾਂ ਨੂੰ ਪਹਿਲਾਂ ਹੀ ਕਹਿ ਤਾ ਸੀਗਾ ਬਈ ਆਪਾਂ ਨੂੰ ਲੋਕ ਸਭਾ ਹਲਕਾ ਫਰੀਦਕੋਟ ਤੋਂ ਟਿਕਟ ਮਿਲਣੀ ਆ ਅਤੇ ਅਸੀਂ ਤਿਆਰੀ ਪਹਿਲਾਂ ਹੀ ਵਿੱਢੀ ਹੋਈ ਸੀ, ਜਦੋਂ ਤੋਂ ਮਤਲਬ ਕਿ ਉਹਨਾਂ ਨੇ ਹਾਈ ਕਮਾਂਡ ਨੇ ਸਾਨੂੰ ਇਸ਼ਾਰਾ ਕੀਤਾ ਸੀ ਵੀ ਤੁਹਾਨੂੰ ਅਸੀਂ ਟਿਕਟ ਦੇਣੀ ਹੈ।
ਇੱਕ ਪਾਸੇ ਕਲਾਕਾਰ ਹੈ, ਇੱਕ ਪਾਸੇ ਤੁਸੀਂ ਆਮ, ਮਤਲਬ ਕਿਸ ਤਰ੍ਹਾਂ ਕੈਂਪੇਨਿੰਗ ਤੁਹਾਡੀ ਚੱਲੂਗੀ?
ਕਲਾਕਾਰ ਤਾਂ ਹਾਸੇ ਖੇਡੇ ਨਾਲ ਆਪਦੀ ਕੰਪੇਨ ਕਰਕੇ ਤੁਰੇ ਜਾਂਦੇ ਆ। ਮੈਂ ਇਸ ਕੰਪੇਨ ਨੂੰ ਸੀਰੀਅਸ ਲੈ ਕੇ ਚੱਲੂੰਗੀ ਕਿ ਜਿਹੜੇ ਸਾਡੇ ਮੁੱਦੇ ਆ, ਜਿਹੜਾ ਅੱਜ ਕੱਲ੍ਹ ਲਾਅ ਐਂਡ ਆਰਡਰ ਦੀ ਜਿਹੜੀ ਸਥਿਤੀ ਬਹੁਤ ਜ਼ਿਆਦਾ ਵਿਗੜੀ ਹੋਈ ਆ, ਉਹਦੇ ਬਾਰੇ ਵੀ ਅਸੀਂ ਲੋਕਾਂ ਨਾਲ ਗੱਲ ਕਰਾਂਗੇ। ਔਰ ਜਿਹੜੀਆਂ ਇਹਨਾਂ ਨੇ ਉਦੋਂ ਵਾਅਦੇ ਕੀਤੇ ਸੀਗੇ ਕਿ ਅਸੀਂ ਬੀਬੀਆਂ ਨੂੰ 1000 ਰੁਪਇਆ ਦੇਵਾਂਗੇ ਹਰ ਮਹੀਨੇ, ਉਹ ਚੀਜ਼ਾਂ ਅਸੀਂ ਲੋਕਾਂ ਦੇ ਸਾਹਮਣੇ ਰੱਖਾਂਗੇ। ਔਰ ਜਿਹੜੇ ਲਾਈਕ ਐਜੂਕੇਸ਼ਨ ਦਾ ਜਿਹੜਾ ਇੰਨਾ ਮਾੜਾ ਹਾਲ ਹੈ, ਜਿਹੜਾ ਕਿ ਉਹਨਾਂ ਨੇ ਸਕੂਲਾਂ ਵੱਲ ਦੇਖਿਆ ਨਹੀਂ। ਹੋਸਪਿਟਲ, ਮੇਰੇ ਮਾਮੀ ਜੀ ਇੱਥੇ ਜੋਬ ਕਰਦੇ ਹੋਸਪਿਟਲ, ਸਿਵਲ ਹੋਸਪਿਟਲ 'ਚ, ਔਰ ਉਹ ਮੈਨੂੰ ਦੱਸ ਕੇ ਗਏ ਕਿ ਥਰੈਡ ਵੀ ਅਸੀਂ ਆਪਦੇ ਕੋਲੋਂ ਲੈਂਦੇ ਹਾਂ ਔਰ ਇੰਨੀ ਮਤਲਬ ਕਿ ਹਾਲਤ ਮਾੜੀ ਹੋ ਚੁੱਕੀ ਆ। ਔਰ ਜਿਹੜੇ ਟੀਚਰ ਆ ਮੇਰੇ ਨਾਲ ਜਿਹੜੇ ਜੋਬ ਕਰਦੇ ਰਹੇ, ਉਹ ਮੈਨੂੰ ਕਾਲ ਕਰਕੇ ਕਹਿੰਦੇ ਆ ਕਿ ਸਾਨੂੰ 3-3 ਮਹੀਨੇ ਹੋ ਗਏ ਆ, ਸਾਨੂੰ ਪੇ ਨਹੀਂ ਮਿਲੀ।
ਇਕੱਲੇ ਟੀਚਰਾਂ ਨੂੰ ਨਹੀਂ, ਜਿਹੜੇ ਡਾਕਟਰ ਹੈ ਉਹਨਾਂ ਨੂੰ ਵੀ ਨਹੀਂ। ਔਰ ਉਹ ਕੀ ਕੰਮ ਕਰਨਗੇ ਜਦੋਂ ਉਹਨਾਂ ਦੇ ਘਰ ਦੀ ਸਥਿਤੀ, ਜਦੋਂ ਜਿਹੜੀ ਪੇ ਆਉਂਦੀ ਹੈ ਉਹਦੇ ਨਾਲ ਸਾਡੇ ਘਰ ਦੀ ਸਥਿਤੀ ਸੁਧਰਦੀ ਹੈ। ਔਰ ਜਦੋਂ ਉਹਨਾਂ ਨੂੰ ਇਹ ਚੀਜ਼ਾਂ ਆਪਦੇ ਬੱਚਿਆਂ ਨੂੰ ਅਫੋਰਡ ਨਹੀਂ ਕਰ ਪਾਉਣਗੇ, ਪੇ ਆਊਗੀ ਤਾਂ ਬੰਦਾ ਆਪਦੀਆਂ ਬਿੱਲ ਭਰਨੇ ਬੱਚਿਆਂ ਦੀਆਂ, ਜਿਹੜੇ ਅੱਜ ਕੱਲ੍ਹ ਹੁਣ ਪੇਪਰ ਹੋ ਕੇ ਹਟੇ ਆ, ਅਗਲੀ ਕਲਾਸ 'ਚ ਐਡਮਿਸ਼ਨ ਲੈਣੀ ਬੱਚਿਆਂ ਨੇ, ਜੇ ਉਹ ਨਾ ਪੂਰੀਆਂ ਚੀਜ਼ਾਂ ਕਰ ਪਾਉਣਗੇ ਤਾਂ ਫਿਰ ਉਹਨਾਂ ਨੂੰ ਇਹ ਜੋਬਾਂ ਕਰਨ ਦਾ ਕੀ ਫਾਇਦਾ? ਜਿਹੜੀਆਂ ਜੋਬਾਂ ਹੈ ਉਹ ਪ੍ਰਾਈਵੇਟ ਸੈਕਟਰ 'ਚ ਜਿਹੜੀਆਂ ਮੋਦੀ ਨੇ ਕਨਵਰਟ ਕਰਤੀਆਂ, ਉਹ ਅਸੀਂ ਕੋਸ਼ਿਸ਼ ਕਰਾਂਗੇ ਕਿ ਇਹ ਜਿਹੜੀਆਂ ਜੋਬਾਂ ਹੈ ਉਹਨਾਂ ਨੂੰ ਅਸੀਂ ਰੈਗੂਲਰ ਕਰਨ ਦੀ ਕੋਸ਼ਿਸ਼ ਕਰੀਏ। ਮੈਂ ਪੂਰੀ ਲੋਕ ਸਭਾ ਹਲਕੇ ਦੀ ਸੀਟ ਜਿੱਤ ਕੇ ਵੱਡੀ ਲੀਡ ਨਾਲ ਕਾਂਗਰਸ ਸਰਕਾਰ ਦੀ ਝੋਲੀ 'ਚ ਪਾ ਕੇ ਲੋਕ ਸਭਾ 'ਚ ਇਹ ਮੁੱਦੇ ਜਾ ਕੇ ਉਠਾਊਂਗੀ।